ਇਹ ਕਿ ਜਿੱਦ ਨਹੀਂ ਪਤਰ ਨਹੀਂ ਇਹ ਦੇਖੋ ਜਿਹੜੇ ਵਕੀਲ ਹੁੰਦੇ ਆ ਉਹਨਾਂ ਦੇ ਚੈਂਬਰ ਬਣਦੇ ਆ ਔਰ ਮੈਂ ਸਮਝਦਾ ਕਿ ਇਹ ਸਾਰੇ ਕੰਮ ਦਾ ਜਿਹੜਾ ਸ਼ਰੇਆ ਜਾਂ ਕ੍ਰੈਡਿਟ ਆ ਉਹ ਜਸਪ੍ਰੀਤ ਸਿੰਘ ਪ੍ਰਧਾਨ ਜੀ ਨੂੰ ਜਾਂਦਾ ਇਹਨਾਂ ਨੇ ਮੇਰੇ ਪਿੱਛੇ ਲੱਗ ਕੇ ਦਿੱਲੀ ਜਾ ਕੇ ਪੂਰਾ ਫਾਲੋਅ ਅਪ ਕਰਕੇ ਕੰਮ ਕਰਾਇਆ ਤੇ 12 ਲੱਖ ਰੁਪਏ ਮੈਂ ਦਿੱਤਾ ਔਰ ਮੈਨੂੰ ਬਹੁਤ ਖੁਸ਼ੀ ਆ ਕਿਉਂਕਿ ਜੋ ਨਵੇਂ ਵਕੀਲ ਜੇ ਉਹ ਪ੍ਰੈਕਟਿਸ ਸਟਾਰਟ ਕਰਦੇ ਆ ਉਹਨਾਂ ਕੋਲ ਉਨੀ ਫਾਈਨੈਂਸ਼ੀਅਲ ਕਪੈਸਿਟੀ ਨਹੀਂ ਹੁੰਦੀ ਕਿ ਉਹ ਆਪਣਾ ਹਜ਼ਾਰਾਂ ਲੱਖਾਂ ਰੁਪਏ ਲਾ ਕੇ ਆਪਣਾ ਚੈਂਬਰ ਬਣਾ ਲੈਣ ਤੇ ਇਹ ਜ਼ਰੂਰਤ ਹੈਗੀ ਆ ਔਰ ਇਹਨੂੰ ਗਵਰਨਮੈਂਟ ਨਾਲ ਵੀ ਟੇਕ ਅਪ ਕਰਦੇ ਆ ਕਿ ਨਵੇਂ ਵਕੀਲਾਂ ਨੇ ਚੈਂਬਰ ਤਾਂ ਬਣਨੇ ਚਾਹੀਦੇ ਆ ਔਰ ਮੇਰੀ ਜਿੱਥੇ ਜਿੱਥੇ ਵੀ ਹੋਰ ਵੀ ਕਿਤੇ ਮਦਦ ਦੀ ਜ਼ਰੂਰਤ ਹੋਊਗੀ ਉਹ ਮੈਂ ਜ਼ਰੂਰ ਕਰਾਂਗਾ ਅ ਡੈਮੋਕਰੇਸੀ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀ ਕਿ ਬਿਲਡਿੰਗ ਕਮੇਟੀ ਵੱਲੋਂ ਰეკਮੈਂਡੇਸ਼ਨ ਆਈ ਸੀ ਵੀ ਸਮਰਾਲਾ ਦੇ ਵਿੱਚ ਜਿਹੜੇ ਲਾਰਸ ਹਾਸੇ ਚੈਂਬਰ ਦੀ ਬੜੀ ਸਖਤ ਜ਼ਰੂਰਤ ਹੈ ਕਾਫੀ ਲੰਬੇ ਸਮੇਂ ਤੋਂ ਸਮੇਂ ਡਿਮਾਂਡ ਚੱਲੀ ਆ ਰਹੀ ਸੀ ਮੈਂ ਮਹਿਸੂਸ ਕਰਦਾ ਵਾਂ ਜਦੋਂ ਜਿਹੜਾ ਇੱਕ ਲਾਇਰ ਕੋਰਟ ਆਫੀਸਰ ਹੁੰਦਾ ਹੈ ਜਦੋਂ ਕੋਰਟ ਆਫੀਸਰ ਕੰਫਰਟੇਬਲ ਹੋਏਗਾ ਤੇ ਉਹ ਜਿਹੜਾ ਜੱਜ ਸਾਹਿਬ ਨੂੰ ਜਿਹੜਾ ਕੰਫਰਟੇਬਲੀ ਫੀਲ ਕਰਾ ਸਕੇਗਾ ਰੂਨਾ ਡਾਇਰੈਕਸ਼ਨ ਪੂਰਾ ਫਾਲੋ ਕਰ ਸਕੇਗਾ ਸੋ ਲੰਬੀ ਡਿਮਾਂਡ ਜਿਹੜੇ ਪ੍ਰਧਾਨ ਜਸਪ੍ਰੀ ਦੇ ਐਫਰਟਸ ਨਾਲ ਜੋ ਪੂਰੀ ਹੋਣ ਜਾ ਰਹੀ ਹੈ ਪਿਛਲੇ ਸਮੇਂ 'ਚ ਲੀਜ਼ ਐਗਰੀਮੈਂਟ ਅਸੀਂ ਇਹਨਾਂ ਨਾਲ ਕਰ ਲਿਆ ਸੀਗਾ ਲੈਂਡਿੰਗ ਨਾਲ ਨੂੰ ਹੈਂਡਓਵਰ ਕਰ ਦਿੱਤੇ ਕਈਏ ਸੋ ਅੱਜ ਦਾ ਨਗਰੇਸ਼ਨ ਸਟੋਨ ਸੀਗਾ ਆਨਰੇਬਲ ਡਿਸਟ੍ਰਿਕਟ ਸੈਸ਼ਨ ਜੱਜ ਸਾਡੇ ਇੱਥੇ ਐਮਪੀ ਡਾਕਟਰ ਅਮਰ ਸਿੰਘ ਜੀ ਉਹਨਾਂ ਦੇ ਮਜੂਦਗੀ ਵਿੱਚ ਰੱਖਿਆ ਗਿਆ ਉਹ ਮਨਾਸ ਕਰਦਾ ਹਾਂ ਜਿਹੜਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਇਹ ਫਸਟ ਫੇਸ ਚੱਲ ਰਿਹਾ ਤੇ ਜਲਦੀ ਹੀ ਸੈਕੰਡ ਫੇਸ ਦਾ ਵੀ ਜਿਹੜਾ ਕੰਮ ਸ਼ੁਰੂ ਹੋਏਗਾ ਤਾਂ ਕਿ ਜਿਹੜੇ ਵੱਧ ਤੋਂ ਵੱਧ ਜਿਹੜੇ ਐਡਵੋਕੇਟਸ ਨੇ ਉਹ ਕੰਮ ਅਟਾ ਸਕਣ ਥੈਂਕ ਯੂ ਅੱਜ ਬਾਰ ਐਸੋਸੀਏਸ਼ਨ ਸਮਰਾਲਾ ਦੇ ਵਿੱਚ ਜਿਹੜੇ ਸਾਡੇ ਨਿਊ ਚੈਂਬਰਸ ਕੰਪਲੈਕਸ ਹੈ ਉਹਦਾ ਫਾਊਂਡੇਸ਼ਨ ਸਟੋਨ ਲੇਇੰਗ ਸੈਰੇਮਨੀ ਹੋਈ ਹੈ ਉਹ ਸੈਰੇਮਨੀ ਲਈ ਅੱਜ ਆਨਰੇਬਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਲੁਧਿਆਣਾ ਮੈਮ ਆਏ ਸੀ ਡਾਕਟਰ ਅਮਰ ਸਿੰਘ ਜੀ ਮੈਂਬਰ ਪਾਰਲੀਮੈਂਟ ਸ਼੍ਰੀ ਫਤਿਹਗੱਤ ਸਾਹਿਬ ਲੋਕ ਸਭਾ ਆਏ ਸੀ ਉਹਨਾਂ ਦੇ ਨਾਲ ਰਾਜਾ ਗਿਲ ਜੀ ਸਾਡੇ ਬਾਰ ਕੌਂਸਲ ਦੇ ਤਿੰਨੇ ਰਿਸਪੈਕਟਡ ਬੈਂਕਮੈਨ ਹਰੀਸ਼ ਰਾਏ ਟਾਂਡਾ ਜੀ ਚੇਤਨ ਵਰਮਾ ਜੀ ਗੁਰਤੇਜ ਗਰੇਵਾਲ ਜੀ ਆਏ ਸੀ ਮੈਂ ਸਾਰਿਆਂ ਦਾ ਦਿਲੋਂ ਧੰਨਵਾਦੀ ਹਾਂ ਕਿ ਇਹ ਜਿਹੜਾ ਕਿਸੇ ਇਕੱਲੇ ਦੇ ਕਰਨ ਵਾਲਾ ਕੰਮ ਨਹੀਂ ਹੁੰਦਾ ਜਿੰਨੇ ਪਲੈਨਿੰਗ ਸਟੇਜ ਤੋਂ ਜਿੰਨੇ ਇਸ ਪ੍ਰੋਜੈਕਟ ਦੇ ਵੀ ਸਾਨੂੰ ਅਸਿਸਟੈਂਸੀ ਉਹ ਸਾਰਿਆਂ ਤੋਂ ਸਾਰੀ ਬਾਰ ਕੌਂਸਲ ਤੋਂ ਈਵਨ ਸਟੇਟ ਗਵਰਨਮੈਂਟ ਐਸ.ਡੀ.ਐਮ ਸਾਹਿਬ ਬੈਠੇ ਐ ਮਤਲਬ ਉਹ ਲੀਜ਼ ਐਗਰੀਮੈਂਟ ਐਗਜ਼ੀਕਿਊਟ ਹੋਣਾ ਹੁੰਦਾ ਹੈ ਰੂਲਸ ਬਣਨੇ ਹੁੰਦੇ ਆ ਬਿਲਡਿੰਗ ਪਲਾਨ ਬਣਨਾ ਹੁੰਦਾ ਹੈ ਸਟਰਕਚਰਲ ਡਰਾਇੰਗਸ ਬਣਨੀ ਹੁੰਦੀਆਂ ਸਾਰਾ ਕੰਮ ਜਿਹੜਾ ਹੈਗਾ ਉਹ ਕੰਪਲੀਟ ਹੋ ਕੇ ਅੱਜ ਉਹਦਾ ਫਾਊਂਡੇਸ਼ਨ ਸਟੋਨ ਲੇ ਹੋਇਆ ਮੈਂ ਐਮਪੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਉਹਨਾਂ ਨੇ ਆਪਣੇ ਕੋਟੇ ਚੋਂ ਜਿਹੜਾ 12 ਲੱਖ ਰੁਪਏ ਦੀ ਗ੍ਰਾਂਟ ਸਾਡੇ ਇਸ ਜਿਹੜਾ ਕੰਪਲੈਕਸ ਬਣਨਾ ਹੈ ਤੇ ਜਿਹੜੀਆਂ ਪਬਲਿਕ ਯੂਟਿਲਿਟੀਜ਼ ਨੇ ਉਹਦੇ ਲਈ ਦਿੱਤਾ ਹੈ ਮੈਨੂੰ ਪੂਰੇ ਆਸ ਹੈ ਕਿ ਇਹ ਬੜਾ ਐਡਵਾਂਸ ਕੀ ਸੁੰਦਰ ਜਿਹੜਾ ਇਹ ਚੈਂਬਰਸ ਕੰਪਲੈਕਸ ਬਣ ਰਿਹਾ ਉਸ ਵੇਟਿੰਗ ਏਰੀਆ ਹੈ ਉਹ ਇਸ ਪਬਲਿਕ ਯੂਟਿਲਿਟੀਆਂ ਬਹੁਤ ਮਤਲਬ ਹਾਈਜਨਿਕ ਜਿਹੜੀਆਂ ਪਬਲਿਕ ਫੈਸਿਲਿਟੀਆਂ ਨੇ ਵਕੀਲ ਸਹਿਬਾਨ ਲਿਟਿਗੈਂਟਸ ਪਬਲਿਕ ਉਹ ਇਹਨਾਂ ਸਾਰੇ ਜਿਹੜੇ ਪ੍ਰਬੰਧ ਨੇ ਉਹਨਾਂ ਦਾ ਜਦੋਂ ਇਹ ਪ੍ਰੋਪਰ ਬਣ ਕੇ ਤਿਆਰ ਹੋ ਜੂਗਾ ਦਾ ਬਹੁਤ ਸੰਪੂਰਨ ਫਾਇਦਾ ਜਿਹੜਾ ਸਭ ਨੂੰ ਮਿਲੇਗਾ ਮੈਂ ਫਿਰ ਤੋਂ ਐਮਪੀ ਸਾਹਿਬ ਦਾ ਗਿੱਲ ਸਾਹਿਬ ਦਾ ਐਸਟੀਐਮ ਸਾਹਿਬ ਦਾ ਮੈਂਬਰਸ 바ਰ ਕੌਂਸਲ ਦਾ ਸੈਸ਼ਨ ਜੱਜ ਮੈਮ ਦਾ ਸਾਰੇ ਮੈਂਬਰਸ ਦਾ ਬਹੁਤ ਧੰਨਵਾਦ ਕਰਦਾ ਥੈਂਕ ਯੂ ਬਹੁਤ ਥੈਂਕ ਯੂ